ਪਹਿਲਾਂ ਜਦੋਂ ਇਹ ਮੁਕਾਬਲਾ ਸ਼ੁਰੂ ਹੋਇਆ ਸੀ ਤਾਂ ਉਦੋਂ ਇਹ ਲੱਗ ਰਿਹਾ ਸੀਗਾ ਕਿ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ, ਕਿ ਜਿਹੜੀ ਓਵਰਆਲ ਜਿਹੜੀ ਵੋਟ ਆ ਉਹ ਲੇਬਰ ਨੂੰ ਸਾਢੇ ਕੁ ਚੌਂਤੀ ਫੀਸਦ ਪਈ ਆ।
ਹੂੰ ਹੂੰ ਹੂੰ
ਗ੍ਰੀਨ ਪਾਰਟੀ ਹੁਣ ਤੱਕ ਦੀ ਸਭ ਤੋਂ ਵੱਧ ਵੋਟਾਂ ਲੈ ਕੇ ਜਾ ਰਹੀ ਆ, ਤੇ ਪਰ ਸੀਟ ਉਹਨਾਂ ਦੀ ਜਿਹੜੀ ਹੈਗੀ ਹੈ ਕਿ ਇੱਕ ਅੱਧ ਕੋਈ ਉਹਨਾਂ ਦੀ ਆਉਂਦੀ ਨਜ਼ਰ ਆ ਰਹੀ ਹੈ, ਜਦੋਂ ਕਿ ਪਿਛਲੀ ਵਾਰ ਉਹਨਾਂ ਦੇ ਚਾਰ ਸੀ।
ਠੀਕ ਹੈ। ਆਉਣੀ ਹੂੰ ਮਤਲਬ ਸੀਟਾਂ ਘੱਟ ਗਈਆਂ, ਪਰਸੈਂਟੇਜ ਵੱਧ ਗਈ।
ਪਰਸੈਂਟੇਜ ਵੱਧ ਗਈ, ਪਰਸੈਂਟੇਜ ਉਹ ਤੇਰਾਂ ਪਰਸੈਂਟ ਦੇ ਕਰੀਬ ਜਿਹੜੀ ਹੈਗੀ ਕਿ ਵੋਟਾਂ ਲੈ ਕੇ ਜਾਣ ਦੇ ਵਿੱਚ ਜਿਹੜੇ ਕਿ ਕਾਮਯਾਬ ਹੋ ਰਹੇ ਆ।
ਹੂੰ ਤਾਂ ਸਰ, ਜਿਵੇਂ ਆਪਾਂ ਵੱਡੇ ਸਭ ਤੋਂ ਵੱਡੇ ਲੋਕਾਂ ਨੂੰ ਜਿਹੜੀ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਵਿਰੋਧੀ ਧਿਰ ਜਿਹੜੀ ਹੈ ਕੋਲੀਸ਼ਨ ਹੈ, ਉਹਦੇ ਲਿਬਰਲ ਆਗੂ ਪੀਟਰ ਡਟਨ ਆਪਦੀ ਜਿਹੜੀ ਸੀਟ ਹਾਰ ਗਏ ਹੈ।
ਲੋਕ ਥੋੜ੍ਹੇ ਜਿਹੇ ਆਰਥਿਕ ਮੰਦਵਾੜੇ ਦੇ ਵਿੱਚੋਂ ਲੰਘ ਰਹੇ ਆ।
ਹੂੰ
ਆਮ ਤੌਰ ਤੇ ਅਜਿਹੀਆਂ ਹਾਲਤਾਂ ਦੇ ਵਿੱਚ ਜਿਹੜੀ ਲੇਬਰ ਪਾਰਟੀ ਉਹ ਆਮ ਲੋਕਾਂ ਦੀ ਸਪੋਰਟ ਕਰਦੀ ਹੈ, ਫਾਈਨੈਂਸ਼ੀਅਲੀ ਵੀ ਸਪੋਰਟ ਕਰਦੀ ਆ, ਹੋਰ ਕਈ ਐਂਗਲਾਂ ਤੋਂ ਸਪੋਰਟ ਕਰਦੀ ਹੈ, ਤੇ ਇਸ ਸਮੇਂ ਦੌਰਾਨ ਇਹਨਾਂ ਨੇ ਕੁਛ ਕੰਮ ਕੀਤੇ ਵੀ ਆ।
ਹੂੰ ਕਿ
ਨੰਬਰ ਚਾਰ, ਪੰਜ ਪਰਸੈਂਟ ਡਿਪੋਜ਼ਿਟ ਦੇ ਉੱਤੇ ਫਸਟ ਹੋਮ ਬਾਇਰ ਨੂੰ ਘਰ ਲੈ ਕੇ ਦੇਣੇ, ਪੰਦਰਾਂ ਪਰਸੈਂਟ ਦੇ ਲਈ ਸਰਕਾਰ ਕਹਿੰਦੀ ਵੀ ਅਸੀਂ ਜਿਹੜੀ ਹੈਗੇ ਕਿ ਪਿੱਛੇ ਗਵਾਹੀ ਭਰਾਂਗੇ।
ਹੂੰ
ਲਿਬਰਲ ਆ, ਉਹਨੇ ਜਾਣੀ ਕਿ ਇਹਦੀ ਇਹਨਾਂ ਦੀਆਂ ਪਾਲਿਸੀਆਂ ਦੀ ਜ਼ੈਰੋਕਸ ਕਾਪੀ ਹੋਰ ਤਰੀਕੇ ਨਾਲ ਕਰਕੇ ਜਦੋਂ ਇਹ ਕਰਦੇ ਸੀ ਉਹ ਅਨਾਉਂਸ ਕਰਦੇ ਸੀ, ਉਹ ਲੋਕਾਂ ਨੂੰ ਅਪੀਲ ਨਹੀਂ ਕੀਤੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਜਾਣੀ ਕਿ ਕਰਨੀ ਚਾਹੀਦੀ।
ਹੂੰ ਹੂੰ ਕੀਤੀ, ਹਾਂ ਸਹੀ ਗੱਲ। ਹੂੰ Sea seven Australia ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਅੱਜ ਫੈਡਰਲ ਚੋਣਾਂ ਹੋ ਕੇ ਹਟੀਆਂ ਤੇ ਇਹਦੇ ਵਿੱਚ ਲੇਬਰ ਪਾਰਟੀ ਲਗਾਤਾਰ ਦੂਜੀ ਵਾਰ ਜਿੱਤ ਹਾਸਲ ਕਰਕੇ ਗਈ ਹੈ। ਸੋ ਇਸ ਜਿੱਤ ਦੇ ਅਰਥ ਕੀ ਨੇ, ਇਹਦੇ ਪਿੱਛੇ ਕਾਰਨ ਕਿਹੜੇ ਨੇ, ਉਹਨਾਂ ਦੇ ਨਾਲ ਅੱਜ ਆਪਾਂ ਚਰਚਾ ਕਰਦੇ ਹਾਂ। ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਾਥੀ ਤਰਨਦੀਪ ਬਿਲਾਸਪੁਰ ਨੇ। ਆਪਾਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਰਸਮੀ ਤੌਰ ਤੇ। ਦਿਓਲ ਸਾਹਿਬ, ਤਾਂ ਪਾਓ ਦਰਸ਼ਕਾਂ ਨਾਲ ਸਾਂਝ ਫਤਿਹ ਦੀ ਤੇ ਫਿਰ ਆਪਾਂ ਕਰੀਏ ਗੱਲ।
ਜੀ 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 ਬਿਲਕੁਲ ਜੀ। ਸੋ ਸਭ ਤੋਂ ਪਹਿਲਾਂ ਸਾਰੇ ਦੇਖਣ ਵਾਲਿਆਂ ਨੂੰ ਮੋਹ ਭੇਜੀ ਫਤਿਹ। ਉਮੀਦ ਕਰਦੇ ਹਾਂ ਜਿੱਥੇ ਬੈਠੇ ਸਾਂਝ ਪਾ ਰਹੇ ਹੋ ਸਾਰੇ ਖੁਸ਼ਨੁਮਾ ਮਾਹੌਲ ਦੇ ਵਿੱਚ ਹੋਵੋਗੇ। ਜਿੱਦਾਂ ਕਿ ਟਹਿਣਾ ਸਾਹਿਬ ਤੁਸੀਂ ਗੱਲ ਕਹੀ ਹੋਈ ਹੈ ਕਿ ਅੜਤਾਲੀਵੀਆਂ ਜਿਹੜੀਆਂ federal election ਸੰਪੰਨ ਹੋ ਕੇ ਗਈਆਂ ਨੇ ਤੇ ਲੇਬਰ ਪਾਰਟੀ ਨੇ ਦੂਜੀ ਵਾਰ ਰਿਪੀਟ ਕੀਤਾ ਹੈਗਾ।
ਹੂੰ
ਪਹਿਲਾਂ ਜਦੋਂ ਇਹ ਮੁਕਾਬਲਾ ਸ਼ੁਰੂ ਹੋਇਆ ਸੀ ਤਾਂ ਉਦੋਂ ਇਹ ਲੱਗ ਰਿਹਾ ਸੀਗਾ ਕਿ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ, ਪਰ ਜਿਉਂ-ਜਿਉਂ ਤਿੰਨ ਮਈ ਦਾ ਦਿਨ ਨੇੜੇ ਆਇਆ ਤਿਉਂ-ਤਿਉਂ ਇਹ ਲੱਗਣਾ ਸ਼ੁਰੂ ਹੋ ਗਿਆ ਸੀ ਕਿ ਲੇਬਰ ਪਾਰਟੀ ਆਪਣੀ ਸਰਕਾਰ ਬਣਾਵੇਗੀ।
ਹੂੰ
ਤੇ ਪਹਿਲਾਂ ਇਹ ਜਿੱਦਾਂ ਕਹਿ ਸਕਦੇ ਉਣੰਜਾ ਇਕਵੰਜਾ ਤੋਂ ਸਫ਼ਰ ਸ਼ੁਰੂ ਹੁੰਦਾ ਹੋਇਆ ਬਵੰਜਾ ਅੜਤਾਲੀ ਤੇ ਤੇ ਹੁਣ ਇਹ ਪੰਤਾਲੀ ਪਚਵੰਜਾ ਤੇ ਜਾ ਕੇ ਗੱਲ ਜਾ ਕੇ ਨਿਬੜੀ।
ਅੜਤਾਲੀ ਬਵੰਜਾ ਵਾਲਾ ਵੀ ਹੋ ਗਿਆ।
ਤੇ ਇਹ
ਇਹ ਪਹਿਲਾਂ ਲੱਗਦਾ ਸ਼ੁਰੂ ਤੋਂ ਵੀ ਹੱਥ ਹੈਗਾ ਲੇਬਰ ਦਾ ਉੱਤੇ।
ਜੀ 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 ਟਹਿਣਾ ਸਾਹਿਬ, ਉਹਦੇ ਵਿੱਚ ਕਈ ਕਾਰਨ ਨੇ, ਉਹਨਾਂ ਕਾਰਨਾਂ ਦੀ ਪੜਤਾਲ ਕਰਨੀ ਹੋਵੇ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਲੇਬਰ ਨੇ ਹਿਸਟੋਰੀਕਲੀ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਉਦੋਂ ਤੱਕ ਅੱਸੀ ਫੀਸਦ ਜਿਹੜੀਆਂ ਵੋਟਾਂ ਨੇ ਉਹ ਕਾਊਂਟ ਹੋ ਚੁੱਕੀਆਂ ਨੇ, ਗਿਣੀਆਂ ਜਾ ਚੁੱਕੀਆਂ ਨੇ, ਤੇ ਉਹਦੇ ਤੱਕ ਜਿਹੜੇ ਨਤੀਜੇ ਇਹ ਦੱਸਦੇ ਆ ਕਿ ਚੁਰਾਸੀ ਸੀਟਾਂ ਦੇ ਉੱਤੇ ਜਿਹੜਾ ਹੈਗਾ ਕਿ ਲੇਬਰ ਲੀਡ ਕਰ ਰਹੀ ਹੈ।
ਹਾਂਜੀ। ਹੂੰ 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 ਹੂੰ
ਭਾਵ ਕਿ ਉਹਨਾਂ ਨੇ ਹਿਸਟੋਰੀਕਲੀ ਹੁਣ ਤੱਕ ਦੀ ਆਪਣੀ ਸਭ ਤੋਂ ਵੱਡੀ ਜਿੱਤ ਪ੍ਰਾਪਤ ਕਰਨ ਵੱਲ ਵੱਧ ਰਹੇ ਆ।
ਇਹ ਤੋਂ ਪਹਿਲਾਂ ਲੇਬਰ ਇੱਕ ਵਾਰ ਤਿਰਾਸੀ ਸੀਟਾਂ ਦੇ ਫਰਕ ਦੇ ਨਾਲ ਜਾਣੀ ਕਿ ਸਰਕਾਰ ਬਣਾਈ ਸੀ।
ਬਣਾਈ ਸੀ, ਹਾਂਜੀ।
ਤੇ ਇਹ ਇੱਕ ਹੋਰ ਗੱਲ ਹੈ ਕਿ ਇੰਨੀਆਂ ਜਿਹੜੀਆਂ ਸੀਟਾਂ ਨੇ ਉਹ ਲਿਬਰਲ ਜਿਹੜੀ ਲਿਬਰਲ ਪਾਰਟੀ ਨੇ ਇਕੱਲੇ ਰੂਪ ਦੇ ਵਿੱਚ ਉਹਨਾਂ ਨੇ ਵੀ ਨਹੀਂ ਜਿੱਤੀਆਂ, ਉਹਨਾਂ ਨੇ ਵੀ ਲਿਬਰਲ ਨੈਸ਼ਨਲ ਕੋਲੀਸ਼ਨ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਨੱਬੇ ਸੀਟਾਂ ਸਾਂਝੇ ਰੂਪ 'ਚ ਬਣਾਈਆਂ ਸੀ।
ਰਲ ਕੇ, ਹਾਂਜੀ।
ਉਹਨਾਂ ਦੇ ਵਿੱਚ ਵੀ ਨੈਸ਼ਨਲ ਦੀਆਂ ਦਸ ਸੀਗੀਆਂ ਤੇ ਅੱਸੀ ਇਹਨਾਂ ਦੀਆਂ ਸੀਗੀਆਂ। ਜਾਣੀ ਇਹ ਕਹਿ ਸਕਦੇ ਹਾਂ ਕਿ ਇਹ ਸਭ ਤੋਂ ਵੱਡਾ ਮੈਂਡੇਟ ਹਿਸਟੋਰੀਕਲੀ ਆਸਟ੍ਰੇਲੀਆ ਦੇ, ਜੇ ਉੱਨੀ ਸੌ ਇੱਕ ਤੋਂ ਜਿਹੜਾ ਇਹ ਸਾਰਾ ਸਿਸਟਮ ਇਹ ਦੁਬਾਰਾ ਨਵਾਂ ਸ਼ੁਰੂ ਹੋਇਆਗਾ, ਤਾਂ ਉਹ ਤੋਂ ਲੈ ਕੇ ਹੁਣ ਤੱਕ ਜੇ ਆਪਾਂ ਗੱਲ ਕਰਨੀ ਹੋਵੇ ਸਵਾ ਸੌ ਸਾਲ ਪੁਰਾਣਾ ਹੋ ਗਿਆ, ਉੱਨੀ ਸੌ ਪੱਚੀ ਚੱਲ ਰਿਹਾ ਹੈ ਨਾ, ਦੋ ਹਜ਼ਾਰ ਪੱਚੀ ਚੱਲ ਰਿਹਾ, ਤਾਂ ਸਵਾ ਸੌ ਸਾਲ ਦੇ ਵਿੱਚ ਸਭ ਤੋਂ ਵੱਡਾ ਮੈਂਡੇਟ ਜਿਹੜਾ ਹੈਗਾ ਕਿ ਲੇਬਰ ਪਾਰਟੀ ਨੂੰ ਮਿਲ ਰਿਹਾ।
ਯਾਨੀ ਕਿ ਕਹਿ ਲਓ ਵੀ ਡੇਢ ਸੌ ਇੱਕ ਸੌ ਇਕਵੰਜਾ ਸੀਟਾਂ ਜਿਹੜੀਆਂ ਟੋਟਲ ਹੈ ਤੇ ਛਿਹੱਤਰ ਇਹਨਾਂ ਨੂੰ ਚਾਹੀਦੀਆਂ।
ਜੀ। ਛਿਹੱਤਰ ਚਾਹੀਦੀਆਂ ਤੇ ਇਸ ਮੌਕੇ ਚੁਰਾਸੀ ਤੇ ਚੱਲ ਰਹੇ ਆ।
ਚੁਰਾਸੀ ਤੇ।
ਪਰ ਮੰਨਿਆ ਇਹ ਜਾ ਰਿਹਾ ਕਿ ਚਲੋ ਦੋ ਚਾਰ ਸੀਟਾਂ ਨੂੰ ਛੱਡ ਕੇ ਕਿ ਕਈਆਂ ਦੇ ਉੱਤੇ ਇਹ ਹੋ ਸਕਦਾ ਹੋਰਾਂ ਤੇ ਵੀ, ਇੱਥੇ ਬਿਆਸੀ ਤੋਂ ਲੈ ਕੇ ਪਚਾਸੀ ਦੇ ਦਰਮਿਆਨ ਇਹ ਸੰਭਾਵਨਾਵਾਂ ਬਰਕਰਾਰ ਰਹਿਣ ਦੀ ਹੈਗੀ ਆ ਜਦੋਂ ਤੱਕ ਪੂਰੇ ਨਤੀਜੇ ਜਿਹੜੇ ਕਿ
ਮਤਲਬ ਕਹਿ ਲਓ ਵੀ ਪੂਰੀ ਉਹਨਾਂ ਨੂੰ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ, ਹਾਂਜੀ,
ਵੀ ਆਪਾਂ ਨੂੰ ਯਾਦ ਲੈ ਕੇ ਬਣਾਉਣੀ ਪਊਗੀ, ਮਤਲਬ ਕਲੀਅਰ ਹੋ ਗਈ ਗੱਲ, ਇਹ
ਕਲੀਅਰ ਹੋ ਗਈ। ਟਹਿਣਾ ਸਾਹਿਬ, ਇੱਕ ਹੋਰ ਗੱਲ ਹੈ ਕਿ ਇਸ ਵਾਰ ਜਿਹੜੀਆਂ ਇਹ ਛੋਟੀਆਂ ਪਾਰਟੀਆਂ ਨੂੰ ਵੋਟ ਪਰਸੈਂਟੇਜ ਇੱਕ ਜਿਹੜੀ ਇੱਕ ਜਿਹੜਾ ਨਾ ਜਿਹੜੀ ਚੀਜ਼ ਆ ਦੇਖਣ ਵਾਲੀ, ਜਿਵੇਂ ਉਹ ਭਾਰਤ ਦੇ ਸੰਦਰਭ ਦੇ ਵਿੱਚ ਵੀ ਦੇਖੀ ਗਈ ਆ, ਮੋਦੀ ਦੇ ਸੰਦਰਭ ਦੇ ਵਿੱਚ ਵੀ ਦੇਖੀ ਗਈ ਆ, ਕਿ ਜਿਹੜੀ ਓਵਰਆਲ ਜਿਹੜੀ ਵੋਟ ਆ ਉਹ ਲੇਬਰ ਨੂੰ ਸਾਢੇ ਕੁ ਚੌਂਤੀ ਫੀਸਦ ਪਈ ਆ।
ਹੂੰ ਹੂੰ
ਦੇਖੋ ਤੇ ਜਿੱਤ ਵੱਡੀ ਹੁਣ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਗੱਲ ਕਰ ਰਹੇ ਹਾਂ ਜਿਸ ਮੌਕੇ, ਉਸ ਮੌਕੇ ਗ੍ਰੀਨ ਪਾਰਟੀ ਹੁਣ ਤੱਕ ਦੀ ਸਭ ਤੋਂ ਵੱਧ ਵੋਟਾਂ ਲੈ ਕੇ ਜਾ ਰਹੀ ਹੈ।
ਜਿੱਤ ਵੱਡੀ ਹੈ। ਹਾਂ, ਠੀਕ ਹੈ।
ਤੇ ਪਰ ਸ਼ੀਟ ਉਹਨਾਂ ਦੀ ਜਿਹੜੀ ਹੈਗੀ ਹੈ ਕਿ ਇੱਕ ਅੱਧ ਕੋਈ ਉਹਨਾਂ ਦੀ ਆਉਂਦੀ ਨਜ਼ਰ ਆ ਰਹੀ ਹੈ, ਜਦੋਂ ਕਿ ਪਿਛਲੀ ਵਾਰ ਉਹਨਾਂ ਦੇ ਚਾਰ ਸੀ।
ਹੂੰ, ਮਤਲਬ ਸੀਟਾਂ ਘੱਟ ਗਈਆਂ, ਪਰਸੈਂਟੇਜ ਵੱਧ
ਪਰਸੈਂਟੇਜ ਵੱਧ ਗਈ, ਪਰਸੈਂਟੇਜ ਉਹ ਤੇਰਾਂ ਪਰਸੈਂਟ ਦੇ ਕਰੀਬ ਜਿਹੜੀ ਹੈਗੀ ਕਿ ਵੋਟਾਂ ਲੈ ਕੇ ਜਾਣ ਦੇ ਵਿੱਚ ਜਿਹੜੇ ਕਿ ਕਾਮਯਾਬ ਹੋ ਰਹੇ ਆ। ਟਹਿਣਾ ਸਾਹਿਬ, ਇਹਦੇ ਵਿੱਚ ਕਈ ਹਿਸਟੋਰੀਕਲ ਕਾਰਨ ਨੇ ਜਿਹਨੂੰ ਆਪਾਂ ਦੇਖਿਆ ਜਾਵੇ।
ਤਾਂ ਸਰ, ਜਿਵੇਂ ਆਪਾਂ ਵੱਡੇ ਸਭ ਤੋਂ ਵੱਡੇ ਲੋਕਾਂ ਨੂੰ ਜਿਹੜੀ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਵਿਰੋਧੀ ਧਿਰ ਜਿਹੜੀ ਹੈ ਕੋਲੀਸ਼ਨ ਹੈ, ਉਹਦੇ ਲਿਬਰਲ ਆਗੂ ਪੀਟਰ ਡਟਨ ਆਪਦੀ ਜਿਹੜੀ ਸੀਟ ਹਾਰ ਗਏ ਹੈ, ਇਹਦੇ ਪਿੱਛੇ ਵੀ ਇੱਕ ਬੜਾ ਵੱਡਾ ਕਾਰਨ ਕਹਿੰਦੇ ਮੰਨਿਆ ਜਾ ਰਿਹਾ ਵੀ ਇਹਦਾ।
ਦੇਖੋ, ਉਹਦਾ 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 ਕਾਰਨ ਇਹੀ ਹੈ ਟਹਿਣਾ ਸਾਹਿਬ ਵੀ ਇੱਕ ਤਾਂ ਇਹ ਹੈ ਕਿ ਪਿਛਲੀ ਵਾਰ ਵੀ ਉਹ ਕੋਈ ਬਹੁਤੇ ਵੱਡੇ ਮੈਂਡੇਟ ਤੇ ਨਹੀਂ ਜਿੱਤੇ ਸੀ। ਪਿਛਲੀ ਵਾਰ ਉਹ ਵੀ ਉਣੰਜਾ ਇਕਵੰਜਾ ਵਾਲਾ ਹੀ ਸੀ ਉੱਥੇ, ਤੇ ਇਹ ਸੀਟ ਫਸੀ ਵੀ ਪਹਿਲਾਂ ਤੋਂ ਹੀ ਡਿਕਲੇਅਰ ਸੀ। ਪਰ ਜਦੋਂ ਹੁਣ ਕੀ ਮਾਹੌਲ ਬਣ ਗਿਆ ਸਰ, ਹਾਲਾਂਕਿ ਤੁਸੀਂ ਇਹ ਦੇਖੋ ਕਿ ਜਿਹੜੀ ਜਿੰਨੇ ਮੁਲਕ ਭਰ ਦੇ ਵਿੱਚ ਕੁਈਨਜ਼ਲੈਂਡ ਦੇ ਵਿੱਚ ਜਿਹੜੀ ਹੈਗੀ ਹੈ ਕਿ ਲੇਬਰ ਨੈਸ਼ਨਲ ਨੇ ਬੈਟਰ ਪਰਫਾਰਮ ਕੀਤਾ ਤੇ ਉਹਨਾਂ ਦੀ ਸਰਕਾਰ ਵੀ ਆ ਉੱਥੇ, ਪਰ ਉੱਥੇ ਪੀਟਰ ਡਟਨ ਜਿਹੜੀ ਹੈਗੀ ਕਿ ਆਪਣੀ ਸੀਟ ਦੇ ਉੱਤੋਂ ਜਿਹੜੇ ਕਿ ਹਾਰ ਗਏ ਆ। ਉਹਦਾ ਕਾਰਨ ਕਈ ਨੇ। ਇੱਕ ਤਾਂ ਨਾ ਉੱਥੇ ਜਿਹੜੇ ਹੈਗੇ ਕਿ ਇੱਕ ਆਜ਼ਾਦ ਕੈਂਡੀਡੇਟ ਟਹਿਣਾ ਸਾਹਿਬ ਆ ਕਿ ਉਹਨਾਂ ਨੇ ਵੀ ਜਿਹੜੇ ਕਹਿ ਸਕਦੇ ਚੌਦਾਂ ਫੀਸਦ ਵੋਟਾਂ ਲੈ ਕੇ ਜਾਣ ਦੇ ਵਿੱਚ, ਹੁਣ ਮੈਂ ਨਾਮ ਭੁੱਲ ਗਿਆ, ਉਹ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਏ। ਸਾਢੇ ਅੱਠ ਫੀਸਦ ਵੋਟਾਂ ਉੱਥੇ ਗ੍ਰੀਨ ਨੇ ਲਈਆਂ। ਉਹ ਸਾਰਾ ਹਾਂ, ਜਿਹੜਾ ਗੱਡਾ ਪਲਟਾਉਣ ਦੇ ਵਿੱਚ ਆਜ਼ਾਦ ਉਮੀਦਵਾਰ ਦਾ ਜਿਹੜਾ ਕਿ ਵੱਡਾ ਯੋਗਦਾਨ ਰਿਹਾ।
ਟੁੱਟਵਾਂ ਜਿਹਾ ਕੰਮ ਹੋ ਗਿਆ।
ਤੇ ਇਹ ਦੂਜੀ ਟਹਿਣਾ ਸਾਹਿਬ ਗੱਲ ਕੀ ਹੈਗੀ
ਪਰ ਜਿਹੜੀ ਦੂਜੀ ਬੀਬੀ ਕਹਿੰਦੇ ਅਲੀ ਜਿੱਤੀ ਇੱਥੋਂ, ਫ੍ਰਾਂਸਿਸ ਅਲੀ, ਉਹ ਲਗਾਤਾਰ ਪਹਿਲਾਂ ਦੋ ਵਾਰੀ ਹਾਰੀ ਸੀ ਉਹ ਸੀਟ, ਤੇ ਤੀਜੀ ਵਾਰ ਉਹਨੇ ਸਿੱਟ ਲਿਆ ਫਿਰ ਕਹਿ ਲਾ।
ਜੀ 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 ਐਨ ਤੇ ਉਹ ਬੜੀ ਯੰਗ ਮਤਲਬ ਨੌਜਵਾਨ ਜਿਹੜੀ ਹੈਗੀ ਕਿ ਕੈਂਡੀਡੇਟ ਆ ਤੇ ਬੜੀ ਉਤਸ਼ਾਹੀ ਜਿਹੜੇ ਕੈਂਡੀਡੇਟ ਹੈਗੀ ਆ।
ਹਾਂਜੀ। ਹੂੰ ਹੂੰ ਹੂੰ
ਬਾਕੀ ਟਹਿਣਾ ਸਾਹਿਬ, ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਆ ਤਾਂ ਫਿਰ ਉਹ ਤੁਹਾਨੂੰ ਨਤੀਜੇ ਉਹਦੇ ਮਿਲਦੇ ਹੀ ਆ।
ਵਿਚਰਦੇ ਆ, ਹਾਂ ਬਿਲਕੁਲ ਬਿਲਕੁਲ।
ਤੇ ਇੱਕ ਇਹ ਗੱਲ ਹੈ ਨਾ ਕਿ ਜਦੋਂ ਹੁਣ ਜਿੱਦਾਂ ਹੁਣ ਇੰਡੀਆ ਦੇ ਵਿੱਚ ਤਾਂ ਪੋਲਸ ਦੇ ਉੱਤੇ ਪਾਬੰਦੀ ਹੈ, ਪ੍ਰੀ election polls ਦੇ ਉੱਤੇ, ਤੇ ਇੱਥੇ ਤਾਂ ਪਹਿਲੇ ਦਿਨ ਤੱਕ ਵੀ, ਲਾਸਟ ਦਿਨ ਤੱਕ ਵੀ ਵੀ ਆਉਂਦੇ ਰਹਿੰਦੇ ਆ।
ਹੂੰ ਹੂੰ ਪਹਿਲੇ ਦਿਨ ਚੱਲਦੇ। ਹੂੰ
ਸੋ ਉਹ ਚੀਜ਼ਾਂ ਵੀ ਨਾ ਜਿਹੜਾ ਵੋਟਰ ਦਾ ਮਨ ਬਣਾਉਣ ਦੇ ਵਿੱਚ ਜਿਹੜਾ ਉਹ ਬਣਾਉਂਦੀਆਂ ਨੇ ਭੂਮਿਕਾ।
ਹੂੰ
ਤੇ ਇੱਕ ਜਿਹੜੀ ਹੈਗੀ ਆ ਕਿ ਜਿਹੜੀ ਕੈਂਡੀਡੇਟ ਪੀ ਪੀ ਨਹੀਂ ਨਹੀਂ ਪਰਸਨਲ ਕੈਂਡੀਡੇਟ, ਪੀਐਮ ਜਿਹੜੇ ਕੈਂਡੀਡੇਟਾਂ ਦੀ ਜਿਹੜੀ ਡਿਬੇਟ ਆ ਉਹ ਬਹੁਤ ਕੁਝ ਤੈਅ ਕਰਦੀ ਆ, ਵੇਖਦੇ ਆ।
ਕੈਂਡੀਡੇਟ ਪਰਸਨਲ, ਹਾਂਜੀ ਹਾਂਜੀ, ਉਹ ਵੀ ਕਰ ਜਾਂਦੇ। ਉਹ ਤਾਂ ਫਿਰ ਲੋਕੀ ਵੇਖਦੇ ਹੀ ਹੈ ਨਾ ਵੀ ਕੌਣ ਕਿੰਨੇ ਪਾਣੀ 'ਚ ਹੈ।
ਹਾਂ, ਇਹਦੇ 'ਚ ਟਹਿਣਾ ਸਾਹਿਬ ਤਿੰਨ ਦੋ ਤਿੰਨ ਚੀਜ਼ਾਂ ਨੇ।
ਹੂੰ
ਇੱਕ ਤਾਂ ਇਹ ਗੱਲ ਹੈਗੀ ਹੈ ਕਿ ਇਸ ਮੌਕੇ ਹੈਗਾ ਰਿਸੈਸ਼ਨ ਵਾਲੀ ਸਥਿਤੀ, ਲੋਕ ਥੋੜ੍ਹੇ ਜਿਹੇ ਆਰਥਿਕ ਮੰਦਵਾੜੇ ਦੇ ਵਿੱਚੋਂ ਲੰਘ ਰਹੇ ਆ।
ਹੂੰ ਹੂੰ
ਆਮ ਤੌਰ 'ਤੇ ਅਜਿਹੀਆਂ ਹਾਲਤਾਂ ਦੇ ਵਿੱਚ ਜਿਹੜੀ ਲੇਬਰ ਪਾਰਟੀ ਉਹ ਆਮ ਲੋਕਾਂ ਦੀ ਸਪੋਰਟ ਕਰਦੀ ਹੈ, ਫਾਈਨੈਂਸ਼ੀਅਲੀ ਵੀ ਸਪੋਰਟ ਕਰਦੀ ਆ, ਹੋਰ ਕਈ ਐਂਗਲਾਂ ਤੋਂ ਸਪੋਰਟ ਕਰਦੀ ਹੈ।
ਹੂੰ
ਤੇ ਇਸ ਸਮੇਂ ਦੌਰਾਨ ਇਹਨਾਂ ਨੇ ਕੁਛ ਕੰਮ ਕੀਤੇ ਵੀ ਆ।
ਕੀਤੇ ਵੀ, ਹਾਂਜੀ, ਜਾਂ ਖਾਸ ਤੌਰ ਤੇ ਮੈਡੀਕੇਅਰ ਨੂੰ ਬੜਾ ਬਣਾਇਆ।
ਮੈਂ ਮੈਂ ਹਾਂ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਕਿ ਲੋਕਾਂ ਨੂੰ ਲੱਗਦਾ ਕਿ ਇਸ ਦੌਰ ਦੇ ਵਿੱਚ ਜੇ ਸਾਨੂੰ ਬਚਾ ਸਕਦੀ ਹੈ ਮਜ਼ਦੂਰਾਂ ਦੀ ਪਾਰਟੀ ਇਹੀ ਆ, ਇੱਥੇ ਇਹ ਇਹਨਾਂ ਨੂੰ ਜਿਹੜੀ ਕਿ ਵੋਟ ਪਾਉਣ 'ਚ ਫਾਇਦਾ।
ਇਹੀ ਹਾਂ।
ਜੇ ਲਿਬਰਲ ਆ ਗਈ, ਨੈਸ਼ਨਲ ਆ ਗਈ, ਤਾਂ ਉਹਨਾਂ ਨੇ ਕਾਰਪੋਰੇਟ ਦਾ ਹੱਕ ਜਿਹੜਾ ਇਹ ਕਾਰਪੋਰੇਟ ਦੇ ਪਾਸੇ ਜਿਹੜਾ ਕਿ ਝੁਕਾਅ ਕਰਨਾ।
ਨਹੀਂ, ਇਹਨੇ ਪ੍ਰਧਾਨ ਮੰਤਰੀ ਨੇ ਪ੍ਰਚਾਰ ਇਹ ਬਹੁਤ ਹੈ, ਖਾਸ ਤੌਰ ਤੇ ਜਿਹੜਾ ਫ੍ਰੀ ਮੈਡੀਕੇਅਰ ਕੇਅਰ ਵਾਲਾ ਕਹਿ ਲਓ।
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਵੀ ਟੇਫ ਕੋਰਸ ਹੈ ਇਹ ਬੰਦ ਕਰ ਦੇਣੇ ਪੀਟਰ ਡਟਨ ਨੇ, ਹਨਾ।
ਹੂੰ ਹੂੰ
ਤੇ ਜਿਹੜੀ ਪੇਡ ਜਿਹੜੀ ਪ੍ਰੈਕਟਿਸ ਲੱਗਦੀ ਹੈ ਨਰਸਸ ਦੀ, ਟੀਚਰਸ ਦੀ, ਉਹ ਉਹ ਵੀ ਇੱਕ ਇਹਨਾਂ ਨੇ ਉਸ ਚੀਜ਼ ਨੂੰ ਪ੍ਰਚਾਰਿਆ। ਤੇ ਨਾਲ ਮੇਰੇ ਖਿਆਲ ਉਹ ਜਿਹੜਾ ਜ਼ਿਆਦਾ ਕਹਿੰਦੇ ਸੀ ਬਜਟ ਜਿਹੜਾ ਇਹਨਾਂ ਨੇ ਨਿਊਕਲੀਅਰ ਵਾਲਾ,
ਜੀ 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 ਜਿਹੜਾ ਜਿਹੜਾ ਐਨਰਜੀ ਵਾਲਾ, ਇਹ ਇਨ ਕਿਉਂਕਿ ਇਨ ਇਹਨਾਂ ਨੇ ਜ਼ੋਰ ਲਾਇਆ ਕਲੀਨ ਐਨਰਜੀ ਤੇ, ਉਹਨਾਂ ਨੇ ਲਾਇਆ ਵੀ ਇਹ ਨਿਊਕਲੀਅਰ ਐਨਰਜੀ ਤੇ।
ਐਨਰਜੀ ਵਾਲਾ, ਉਹ ਵੀ ਮੇਰੇ ਖਿਆਲ ਹੂੰ ਨਿਊਕਲੀਅਰ ਵਾਲੇ ਤੇ
ਨਿਊਕਲੀਅਰ ਐਨਰਜੀ ਤੇ ਇਹ ਹੈ ਵੀ ਉਹ ਉਹਦੇ 'ਚ ਮੈਸੇਜ ਕਨਵੇ ਕਰਨ ਦੇ ਵਿੱਚ ਲੇਬਰ ਕਾਮਯਾਬ ਰਹੀ ਵੀ ਜੇ ਨਿਊਕਲੀਅਰ ਦਾ ਪਲਾਂਟ ਲਾਉਣਾ ਦਸ ਸਾਲ ਲੱਗਣੇ ਆ, ਇੰਨੇ ਪੈਸੇ ਲੱਗਣੇ ਆ।
ਲੱਗਣੇ ਆ, ਹਾਂ। ਹੂੰ
ਇਹ ਅੱਜ ਦੀ ਤੌਰ ਤੇ ਫੌਰੀ ਤੌਰ ਦੇ ਉੱਤੇ ਜੇ ਤੁਸੀਂ ਰਿਬੇਟ ਮਿਲੂਗੀ, ਤੁਸੀਂ ਸੋਲਰ ਪੈਨਲਾਂ ਦੇ ਉੱਤੇ ਇਸ ਕਲੀਨ ਐਨਰਜੀ ਦੇ ਵਿੱਚ ਤਾਂ ਤੁਸੀਂ ਅੱਜ ਤੋਂ ਹੀ ਕੰਮ ਕਰ ਸਕਦੇ ਆ।
ਹੂੰ ਹੂੰ ਹੂੰ
ਸੋ ਟਹਿਣਾ ਸਾਹਿਬ, ਪੰਜ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਲੇਬਰ ਦੇ ਹੱਕ 'ਚ ਗਈਆਂ।
ਹੂੰ
ਪਹਿਲਾਂ ਤਾਂ ਉਹਨਾਂ ਨੇ ਇਹ ਨਾਅਰਾ ਦਿੱਤਾ ਕਿ ਅਸੀਂ ਜਿਹੜੀ ਸੁਪਰ ਮਾਰਕੀਟਸ ਜਿਹੜੀ ਆ, ਜਿਹੜੀ ਉਹ ਜਿਹੜੀ ਉਹ ਮੋਨੋਪਲੀ ਆ ਦੋ ਤਿੰਨ ਪਰਿਵਾਰਾਂ ਦੀ, ਘਰਾਣਿਆਂ ਦੀ, ਜੇ ਆਪਾਂ ਕਹਿੰਦੇ ਪਰਿਵਾਰ ਨਹੀਂ ਕਹਿੰਦੇ ਘਰਾਣੇ ਕਵਾਂਗੇ, ਜਿਵੇਂ ਕੋਲਸ ਵਗੈਰਾ ਹੋ ਗਏ ਤੇ ਆਹ ਵੂਲਵਰਥ ਵਗੈਰਾ ਹੋ ਗਏ, ਵੀ ਉਹ 'ਤੇ ਲਗਾਮ ਲਾਵਾਂਗੇ।
ਹੂੰ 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 ਹੂੰ
ਤੇ ਲੋਕ ਇਹਨਾਂ ਤੋਂ ਸੱਚੀ ਅੱਕੇ ਵੀ ਬਹੁਤ ਆ।
ਹੂੰ ਸਹੀ ਗੱਲ ਹੈ।
ਦੂਜੀ ਗੱਲ ਟਹਿਣਾ ਸਾਹਿਬ ਹੈ ਕਿ ਬਿਜਲੀ ਦੇ ਬਿੱਲਾਂ ਦੇ ਉੱਤੇ ਕੱਟ, ਇਹ ਇੱਕ ਵੱਡਾ ਜਿਹੜਾ ਕਿ ਉਹਨਾਂ ਦਾ ਨਾਅਰਾ ਸੀ।
ਹੂੰ
ਤੀਜਾ ਸੀਗਾ ਟਹਿਣਾ ਸਾਹਿਬ ਦਸ ਬਿਲੀਅਨ ਡਾਲਰ ਨਾਲ ਵੀਹ ਸੌ ਸਤਾਈ ਤੋਂ ਅਠਾਈ ਦੇ ਵਿੱਚ ਜਿਹੜੇ ਇਹ ਘਰ ਇੱਕ ਲੱਖ ਘਰ ਜਿਹੜੇ ਆਮ ਲੋਕਾਂ ਲਈ ਬਣਾਉਣੇ। ਨੰਬਰ ਚਾਰ, ਪੰਜ ਪਰਸੈਂਟ ਡਿਪੋਜ਼ਿਟ ਦੇ ਉੱਤੇ ਫਸਟ ਹੋਮ ਬਾਇਰ ਨੂੰ ਘਰ ਲੈ ਕੇ ਦੇਣੇ। ਪੰਦਰਾਂ ਪਰਸੈਂਟ ਦੇ ਲਈ ਸਰਕਾਰ ਕਹਿੰਦੀ ਵੀ ਅਸੀਂ ਜਿਹੜੀ ਹੈਗੇ ਕਿ ਪਿੱਛੇ ਗਵਾਹੀ ਭਰਾਂਗੇ।
ਹੂੰ ਪਰ
ਹੈ ਜੀ। ਤੇ ਨੰਬਰ ਪੰਜ ਸੀਗਾ ਟਹਿਣਾ ਸਾਹਿਬ ਵੀ ਜਿਹੜਾ ਇਮੀਗ੍ਰੇਸ਼ਨ ਕੱਟ ਆ, ਉਹ ਕਹਿੰਦੇ ਵੀ ਐਂ ਨਹੀਂ ਲਾਉਣਾ, ਦੋ ਲੱਖ ਸੱਤਰ ਹਜ਼ਾਰ ਤੱਕ ਅਸੀਂ ਉਹ ਉਹਨੂੰ ਕਰਾਂਗੇ। ਤੇ ਆ ਵੋਕੇਸ਼ਨਲ ਕੋਰਸਾਂ ਦੇ ਵਿੱਚ ਉਹਨਾਂ ਨੇ ਇੱਕ ਆਪਣੇ ਬ੍ਰੈਕਟਸ ਜਿਹੜੀਆਂ ਸੈੱਟ ਕੀਤੀਆਂ ਸੀਗੀਆਂ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ, ਅੱਧੀ ਤੇਰੀ ਮੈਂ ਮੁਲਾਹਜ਼ੇਦਾਰ ਆ, ਅੱਧੀ ਮੈਂ ਗਰੀਬ ਜੱਟ ਦੀ।
ਹੂੰ
ਸੋ ਇਮੀਗ੍ਰਾਂਟਸ ਨੂੰ ਜਵਾਬ ਵੀ ਨਹੀਂ ਦਿੱਤਾ ਤੇ ਲੋਕਾਂ ਦੀ ਜਿਹੜੀ ਉਹ ਪੱਤ ਜੀ ਵੀ ਰੱਖ ਲਈ।
ਸਹੀ ਗੱਲ ਹੈ। ਹੂੰ ਸਹੀ ਗੱਲ।
ਸੋ ਇਹ ਜਿਹੜੇ ਪੰਜ ਸੀ, ਇਹਦਾ ਜਿਹੜਾ ਟਹਿਣਾ ਸਾਹਿਬ ਕੀ ਹੈ ਕਿ ਗ੍ਰੀਨ ਜਿਹੜੀ ਆਪਣਾ ਸੌਰੀ ਲਿਬਰਲ ਆ, ਉਹਨੇ ਜਾਣੀ ਕਿ ਇਹਦੀ ਇਹਨਾਂ ਦੀਆਂ ਪਾਲਿਸੀਆਂ ਦੀ ਜ਼ੈਰੋਕਸ ਕਾਪੀ ਹੋਰ ਤਰੀਕੇ ਨਾਲ ਕਰਕੇ ਜਦੋਂ ਇਹ ਕਰਦੇ ਸੀ, ਉਹ ਅਨਾਉਂਸ ਕਰਦੇ ਸੀ, ਉਹ ਲੋਕਾਂ ਨੂੰ ਅਪੀਲ ਨਹੀਂ ਕੀਤੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਜਾਣੀ ਕਿ ਕਰਨੀ ਚਾਹੀਦੀ ਆ।
ਹੂੰ ਹੂੰ ਕੀਤੀ, ਹਾਂ, ਸਹੀ ਗੱਲ। ਹੂੰ
ਤੇ ਦੂਜੀ ਗੱਲ ਟਹਿਣਾ ਸਾਹਿਬ, ਇੱਕ ਤਾਂ ਜਿਹੜੇ ਲੋਕਲ ਤਾਂ ਕਾਰਨ ਬਣੀ, ਇੱਕ ਗਲੋਬਲੀ ਨਾ ਟਹਿਣਾ ਸਾਹਿਬ ਜਿਹੜਾ ਕਿ ਬਣਿਆ ਕਿ ਐਂਟੀ ਟਰੰਪ ਜਿਹੜਾ ਇੱਥੇ ਨਰੇਟਿਵ ਹੈਗਾ ਉਹ ਆਸਟ੍ਰੇਲੀਆ 'ਚ ਸਿਰਜਿਆ ਗਿਆ, ਕਿਉਂਕਿ ਜਿਸ ਤਰੀਕੇ ਨਾਲ ਟੈਰਿਫ ਟੂਰਫ ਵਾਲੀਆਂ ਖੇਡਾਂ ਚੱਲੀਆਂ ਉਹ ਤੋਂ ਬਾਅਦ ਜਿਸ ਤਰੀਕੇ ਨਾਲ, ਕਿਉਂਕਿ ਕਿਉਂਕਿ ਆਸਟ੍ਰੇਲੀਆ ਹਮੇਸ਼ਾ ਅਮਰੀਕਾ ਦੇ ਪੈੜਾਂ 'ਚ ਪੈੜਾਂ ਧਰਦਾ ਰਿਹਾ, ਇਹਨਾਂ ਨੂੰ ਲੱਗਿਆ ਵੀ ਤਾਂ ਸਾਡਾ ਨਹੀਂ ਹੋਇਆ, ਹੋਰਾਂ ਦਾ ਕੀ ਹੋ ਸਕਦਾ।
ਹੂੰ ਹੂੰ ਸਹੀ ਗੱਲ। ਹੂੰ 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 ਸਹੀ ਗੱਲ ਹੈ।
ਤਾਂ ਜਦੋਂ ਇੱਥੋਂ ਟੈਰਿਫ ਲੱਗਿਆ ਤਾਂ ਜਿਹੜਾ ਕਹਿ ਸਕਦੇ ਹਾਂ ਕਿ ਲੋਕਾਂ ਨੇ ਜਿਹੜੀ ਲਿਬਰਲ ਪਾਰਟੀ ਨੂੰ ਉਹ ਟਰੰਪ ਦਾ ਇੱਥੋਂ ਦਾ ਰੂਪ ਹੀ ਮੰਨਿਆ।
ਉਹ ਮੰਨ ਲਿਆ, ਹਾਂਜੀ।
ਤੇ ਇਹ ਜਿਹੜਾ ਨੈਸ਼ਨਲਿਜ਼ਮ ਜਿਹੜੀ ਅਪਰੋਚ ਆ, ਉਹ ਵੀ ਜਿਹੜੀ ਲੇਬਰ ਦੇ ਹੱਕ ਦੇ ਵਿੱਚ ਭੁਗਤੀ ਟਹਿਣਾ ਸਾਹਿਬ।
ਹੂੰ ਹੂੰ
ਇਹਦਾ ਤੁਸੀਂ ਇਹਦਾ ਤੁਸੀਂ ਰਿਜ਼ਲਟ ਆ ਦੋ ਦਿਨ ਪਹਿਲਾਂ ਆਪਾਂ ਕੈਨੇਡਾ ਵੀ ਦੇਖ ਲਿਆ, ਕੰਜ਼ਰਵੇਟਿਵ ਦੇ ਨਾਲ ਕੀ ਹੋਇਆ ਉੱਥੇ, ਉਹਨਾਂ ਦਾ ਵੀ ਜਿਹੜਾ ਪ੍ਰਧਾਨ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਸੀ ਬੁਰੀ ਤਰ੍ਹਾਂ ਹਾਰਿਆ।
ਦੇਖ ਲਿਆ, ਹਾਂ, ਕੀ ਹੋਇਆ, ਸਹੀ ਗੱਲ। ਬੁਰੀ ਤਰ੍ਹਾਂ ਹੋ ਰਿਹਾ।
ਹਾਲਾਂਕਿ ਉੱਥੇ ਵੀ ਟਹਿਣਾ ਸਾਹਿਬ ਜਿਹੜਾ ਕਹਿ ਸਕਦੇ ਹਾਂ ਕਿ ਉਹ ਆਪਣਾ ਇਹ ਜਿਹੜਾ ਉੱਥੋਂ ਦੀ ਜਿਹੜੀ ਜਿਹੜੀ ਸਰਕਾਰ ਬਣੀ ਲਿਬਰਲ he I think so ਕਿ ਜਿਹੜੀ ਉੱਥੇ ਸਰਕਾਰ ਬਣੀ ਹੈਗੀ ਕੈਨੇਡਾ ਦੇ ਵਿੱਚ, ਉਹਨਾਂ ਨੇ ਵੀ ਜਿਹੜਾ ਹਾਲਾਂਕਿ ਆ ਪਿਛਲੇ ਸਮੇਂ ਦਰਮਿਆਨ ਉਹਨਾਂ ਦਾ ਵੀ ਵਿਰੋਧ ਸੀ, ਪਰ ਜਦੋਂ ਨੈਸ਼ਨਲਿਜ਼ਮ ਵਾਲਾ ਮੁੱਦਾ ਉੱਭਰ ਗਿਆ ਤਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਹੋਈ ਤੇ ਕੰਜ਼ਰਵੇਟਿਵ ਦਾ ਨੁਕਸਾਨ ਹੋਇਆ।
ਹੂੰ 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 ਹੂੰ
ਤੇ ਇਸੇ ਤਰੀਕੇ ਨਾਲ ਜਦੋਂ ਆਹ ਗੱਲ ਹੋਈ, ਸਾਰੇ ਟੈਰਿਫ ਟੂਰਫ ਵਾਲੀ ਗੱਲ ਚੱਲੀ, ਇਹ ਵੀ ਲੇਬਰ ਪਾਰਟੀ ਦੇ ਹੱਕ ਦੇ ਵਿੱਚ ਗੱਲ ਭੁਗਤ ਗਈ ਅਲਟੀਮੇਟ।
ਨੁਕਸਾਨ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਨੇ। ਦੂਜੀ ਗੱਲ ਇਹ ਹੈ ਟਹਿਣਾ ਸਾਹਿਬ ਕਿ ਜਦੋਂ ਟੋਟਲ ਵੋਟਸ ਦੇ ਵਿੱਚ ਜੇ ਆਪਾਂ ਇਹਨੂੰ ਐਨਾਲਾਈਸਿਸ ਕਰੀਏ ਤਾਂ ਟੋਟਲ ਵੋਟਸ ਦੇ ਵਿੱਚ ਤਾਂ ਉਹੀ ਹੈ ਵੀ ਚੌਂਤੀ ਪਰਸੈਂਟ ਵੋਟਾਂ ਹੀ ਲੇਬਰ ਨੂੰ ਪਈਆਂ ਨੇ। ਉਹ ਜਿਹੜਾ ਧਰੁਵੀਕਰਨ ਆ ਇਹ ਸਾਰੀ ਗੇਮ ਦੇ ਵਿੱਚ ਓਵਰਆਲ ਦੇ ਵਿੱਚ ਉਹ ਕਰਨ ਦੇ ਵਿੱਚ ਕਾਮਯਾਬ ਰਹੇ।
ਹੂੰ ਹੂੰ ਕਾਮਯਾਬ ਰਹਿ ਗਏ, ਸਹੀ ਗੱਲ।
ਸੋ ਇਹ ਆ ਵੀ ਹੁਣ ਦੇਖੋ ਚੈਲੰਜ ਬਹੁਤ ਨੇ।
ਹੂੰ
ਇਹ ਐਂਥਨੀ ਐਲਬਨੀਜ਼ ਦੇ ਲਈ ਇਹ ਸੌਖਾ ਰਾਹ ਨਹੀਂ, ਇਹ ਕੰਡਿਆਂ ਵਾਲਾ ਰਾਹ ਟਹਿਣਾ ਸਾਹਿਬ, ਇਹ ਕੰਡੇ ਚੁਗਣੇ ਵੀ ਪੈ ਸਕਦੇ ਆ, ਇਹ ਕੰਡੇ ਔਖੇ ਵੀ ਹੋ ਸਕਦੇ ਆ।
ਸਹੀ ਗੱਲ, ਸਹੀ ਗੱਲ। ਹਾਂ
ਤੇ ਇਹ ਇਹਨਾਂ ਦੇ ਜੇ ਹੁਣ ਆਹ ਜਿਹੜੀਆਂ ਪੰਜ ਮੁੱਖ ਵਾਅਦਿਆਂ ਤੇ ਇਹਨਾਂ ਨੇ ਗੱਲ ਕੀਤੀ ਆ, ਜੇ ਇਹਦੇ ਤੇ ਇਹ ਮਤਲਬ ਕੰਮ ਕਰਨ ਦੇ ਵਿੱਚ ਤਿੰਨ ਕੁ ਚੀਜ਼ਾਂ ਨੂੰ ਵੀ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਹਾਂ ਪੰਜਾਹ ਪਰਸੈਂਟ, ਫਿਰ ਤਾਂ ਇਹਨਾਂ ਲਈ ਰਾਹ ਸੁਖਾਵਾਂਗਾ।
ਹੂੰ ਜੇ ਪੰਜਾਹ ਪਰਸੈਂਟ ਵੀ ਕਰਤੇ ਫਿਰ ਵੀ। ਹੂੰ
ਦੂਜੀ ਗੱਲ ਇਹ ਹੈ ਕਿ ਪੀਟਰ ਡਟਨ ਦੇ ਵਿੱਚ ਲੋਕਾਂ ਦਾ ਭਰੋਸਾ ਨਹੀਂ ਬਣਿਆ
ਹੂੰ ਸਹੀ ਗੱਲ। ਸ਼ੁਰੂ ਤੋਂ ਹੀ ਪਤਾ ਨਹੀਂ ਕੀ ਹੈ।
ਸ਼ੁਰੂ ਤੋਂ। ਹਾਂ, ਉਹ ਜਿਵੇਂ ਨੇ ਕਈ ਲੀਡਰ ਦਾ ਕਰਿਸ਼ਮਾ ਵੀ ਹੁੰਦਾ, ਹਾਂ ਹਾਂ ਤੇ ਉਹਦੀ ਬੋਲਬਾਣੀ, ਉਹਦਾ ਲਹਿਜ਼ਾ ਉਹ ਵੀ ਜਿਹੜਾ ਕਿ ਮਾਇਨੇ ਰੱਖਦਾ ਹੁੰਦਾ, ਤੇ ਉਹ ਜਿਹੜਾ ਕਿ ਲੋਕਾਂ ਨਾਲ ਉਸ ਤਰੀਕੇ ਨਾਲ ਅਟਰੈਕਟ ਨਹੀਂ ਕਰ ਪਾਏ।
ਹਾਂ, ਇੱਕ ਹਾਂ ਕ੍ਰਿਸ਼ਮਾ ਕ੍ਰਿਸ਼ਮਾ ਹੀ ਲੀਡਰ, ਉਹ ਨਹੀਂ ਉਹ ਨਹੀਂ ਮਤਲਬ ਸਾਬਤ ਹੋ ਸਕਿਆ ਵੀ। ਹੂੰ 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 ਸਹੀ ਗੱਲ ਹੈ।
ਸੋ ਇਹ ਚੀਜ਼ਾਂ ਵੀ ਜਿਹੜੀਆਂ ਕਿ ਹੋਈਆਂ। ਹੁਣ ਜਿਹੜੀ ਰਹੀ ਗੱਲ ਇਹਦੇ ਨਾਲ ਆਪਾਂ ਐਡ ਕਰਦੀ, ਜਿਹਦੇ ਨਾਲ ਆਪਾਂ ਗੱਲਬਾਤ ਆਪਣੀ ਨੂੰ ਸਮ ਅਪ ਕਰਨਾ, ਪੰਜਾਬੀ ਕੈਂਡੀਡੇਟ ਜਾਂ ਇੰਡੀਅਨ ਕੈਂਡੀਡੇਟ।
ਹੂੰ ਹੂੰ ਪੰਜਾਬੀ ਕੈਂਡੀਡੇਟ, ਹਾਂ, ਇਹ ਗੱਲ ਇੰਪੋਰਟੈਂਟ ਆ। ਹੂੰ ਹੂੰ
ਟਹਿਣਾ ਸਾਹਿਬ, ਇੰਡੀਅਨ ਕੈਂਡੀਡੇਟ ਤਕਰੀਬਨ ਦਸ ਬਾਰਾਂ ਤੇਰਾਂ, ਸਾਰੇ ਤੇਰਾਂ ਸੀ ਸ਼ਾਇਦ, ਹੈ ਨਾ, ਤੇਰਾਂ ਕੈਂਡੀਡੇਟ ਜਿਹੜੇ ਕਿ ਚੋਣ ਲੜੇ ਆ।
ਸਾਰੇ ਹੂੰ ਹੂੰ
ਉਹਦੇ 'ਚ ਟਹਿਣਾ ਸਾਹਿਬ ਇਹ ਗੱਲ ਹੈ ਕਿ ਉਹਨਾਂ ਨੂੰ ਕਿਹੜੀਆਂ ਸੀਟਾਂ ਤੋਂ ਟਿਕਟਾਂ ਮਿਲੀਆਂ।
ਹੂੰ
ਉਹ ਇੱਥੇ ਨਾ ਟਹਿਣਾ ਸਾਹਿਬ ਇੱਕ ਮਾਹੌਲ ਜਿਹਾ ਵੀ ਨਾ ਤੀਹ ਚਾਲੀ ਸੀਟਾਂ ਜਿਹੜੀਆਂ ਪੱਕੀਆਂ ਲੇਬਰ ਦੀਆਂ, ਉਹ ਮੀਂਹ ਆਵੇ, ਹਨੇਰੀ ਆਵੇ, ਹੜ੍ਹ ਵਗੇ, ਜੋ ਮਰਜ਼ੀ ਹੋਵੇ, ਉਹਨਾਂ ਨੇ ਉਹਨਾਂ ਨੇ ਜਿੱਤਣੀਆਂ ਜਿੱਤਣੀਆਂ।
ਹੂੰ ਪੱਕੀਆਂ, ਹਾਂ, ਸਹੀ ਗੱਲ ਹੈ। ਗਾੜਾ ਉਹਨਾਂ ਦਾ, ਗਾੜਾ ਉਹਨਾਂ ਦਾ ਕਹਿ ਸਕਦੇ।
ਤੀਹ ਚਾਲੀ ਸੀਟਾਂ ਜਿਹੜੀਆਂ ਹੈਗੀਆਂ ਕਿ ਇਹ ਲਿਬਰਲ ਦੀਆਂ ਹੈ ਵੀ ਉਹਨਾਂ ਨੇ ਜਿੱਤਣੀਆਂ ਹੀ ਜਿੱਤਣੀਆਂ।
ਹੂੰ
ਹੁਣ ਜਿਹੜੀਆਂ ਜਿੱਤੀਆਂ ਵੀਆਂ ਸੀਟਾਂ, ਕਲੀਅਰ ਸੀਟਾਂ, ਉੱਥੋਂ ਜੇ ਜਿਹੜੀ ਲੇਬਰ ਦੀ ਹੈ ਉਸ ਸੀਟ ਤੋਂ ਲਿਬਰਲ ਨੇ ਇੰਡੀਅਨ ਨੂੰ ਕੈਂ ਟਿਕਟ ਦੇਤੀ।
ਹੂੰ
ਜਿਵੇਂ ਹੁਣ ਬੀਬੀ ਰਤਨ ਵਿਰਕ ਦੀ ਗੱਲ ਕਰੀਏ, ਉਹ ਲੇਬਰ ਦੀ ਕਲੀਅਰ ਸੀਟ ਆ।
ਹੂੰ ਹੂੰ ਕਲੀਅਰ ਸੀ ਸੀਟ, ਹਾਂ, ਪਹਿਲਾਂ ਹੀ ਕਹਿ ਰਹੇ ਸੀਗੇ।
ਹਾਂ ਹਾਂਜੀ, ਇੱਥੇ ਆ ਮੁੰਡਾ ਜਿਹੜੇ ਚੋਣ ਲੜੇ ਸੀ ਆਪਣੇ ਮੈਲਬਨ ਤੋਂ, ਕੀ ਟਹਿਣਾ ਸਾਹਿਬ ਤੁਸੀਂ ਉਹ ਆਪਣਾ ਪੋਸਟਰ ਵੀ ਹੁਣੇ ਆਪਾਂ ਸ਼ੇਅਰ ਕਰਕੇ ਹਟੇ, ਹਾਂ ਰੋਹਿਤ, ਉਹ ਹਾਂ ਉਹ ਲੇਬਰ ਦੀ ਸੀਟ ਆ।
ਹਾਂ ਹਾਂ ਰੋਹਿਤ ਤੱਗੜ ਲਿਬਰਲ ਦੇ, ਹਾਂ। ਹੂੰ ਹੂੰ
ਉਹ ਮਤਲਬ ਇੱਕ ਜਿਹੜੀ ਖਾਨਾ ਪੂਰਤੀ ਜੀ ਪੂਰੀ ਕੀਤੀ ਹੈ।
ਸਕਲਨ ਕਰਕੇ ਸੀਟ।
ਹਾਂ, ਉਹ ਜਿਹੜੀ ਖਾਨਾ ਪੂਰਤੀ ਜੀ ਪੂਰੀ ਕੀਤੀ ਹੈ ਟਹਿਣਾ ਸਾਹਿਬ ਵੀ ਉੱਥੋਂ ਉਹ ਸੀਟਾਂ ਤੋਂ ਜਿੱਤਣ ਵਾਲੇ ਮਾਹੌਲ ਹੀ ਨਹੀਂ।
ਹੂੰ ਹੂੰ
ਪਰ ਇੱਕ ਚੰਗੀ ਗੱਲ ਹੋਈ ਕਿ ਟਹਿਣਾ ਸਾਹਿਬ ਕਿ ਸ਼ੁਰੂਆਤ ਹੋ ਗਈ ਵੀ ਪਹਿਲੀ ਵਾਰ ਐਡੀ ਵੱਡੀ ਤਾਦਾਦ ਵਿੱਚ ਦਰਜਨ ਤੋਂ ਵੱਧ ਉਮੀਦਵਾਰਾਂ ਨੂੰ ਮੁੱਖ ਪਾਰਟੀਆਂ ਵੱਲੋਂ, ਉਹ ਲਿਬਰਲ ਵੱਲੋਂ ਕਹਿ ਸਕਦੇ ਹਾਂ, ਗ੍ਰੀਨ ਵੱਲੋਂ ਜਿਹੜੀ ਕਿ ਟਿਕਟਾਂ ਮਿਲੀਆਂ ਅਤੇ ਉਹ ਚੋਣ ਮੈਦਾਨ ਦੇ ਵਿੱਚ ਆਏ, ਚੋਣ ਲੜੇ।
ਸ਼ੁਰੂਆਤ ਹੋਈ, ਹਾਜ਼ਰੀ ਦਰਜ ਹੋਈ ਹੈ। ਹੂੰ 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 ਗਲੀਆਂ ਗਲੀਆਂ, ਹਾਂ, ਗ੍ਰੀਨ ਵੱਲੋਂ ਵੀ,
ਹਾਂ, ਚੋਣ ਲੜੇ ਟਹਿਣਾ ਸਾਹਿਬ ਉਹਨਾਂ ਨੇ ਪਾਰਟੀ, ਹਾਂ ਵਨ ਨੇਸ਼ਨ ਵੱਲੋਂ ਵੀ ਚੋਣ ਲੜੇ।
ਵਨ ਨੇਸ਼ਨ ਵੱਲੋਂ ਵੀ।
ਸੋ ਉਹ ਜਿਹੜੇ ਕਹਿ ਸਕਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਜਿਵੇਂ ਪੈਰ ਧਰਾਵਾ ਹੋ ਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਸਾਰਥਕ ਹੋਣਗੇ
ਹੂੰ ਪੈਰ ਧਰਾਵਾ ਹੋ ਗਿਆ ਇੱਕ। ਹੂੰ ਚੰਗੀ ਗੱਲ ਹੈ ਵੈਸੇ, ਜਿਹੜੇ ਕੈਂਡੀਡੇਟ ਖੜੇ ਆ ਉਹਨਾਂ ਨੇ ਹਿੰਮਤ ਕੀਤੀ ਹੈ, ਟਿਕਟ ਲਈ ਹੈ, ਤਾਂ ਇੱਕ ਮਤਲਬ ਰਾਹ ਤਾਂ ਖੁੱਲਿਆ ਨਾ ਪੰਜਾਬੀ ਭਾਈਚਾਰੇ ਦੇ ਲਈ।
ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ, ਜਾਣੀ ਕਿ ਕਹਿ ਦਈਏ ਵੀ ਤੁਹਾਡੀ ਸ਼ਮੂਲੀਅਤ ਹੋ ਗਈ।
ਹੂੰ ਹਾਂਜੀ। ਹੂੰ ਹੂੰ
ਤਾਂ ਹੁਣ ਉਹਦੇ ਕੀ ਨਤੀਜੇ ਆਉਣ ਵਾਲੇ ਸਮੇਂ ਵਿੱਚ ਨਿਕਲਦੇ ਇਸ ਪਾਸੇ, ਕੀ ਪੋਜ਼ੀਟਿਵ ਜਿਹੜੀ ਸਟੇਟ election, ਜਿਵੇਂ ਹੁਣ ਆਪਾਂ ਆਪਾਂ ਵਿਕਟੋਰੀਆ ਦੀ ਸਟੇਟ election 'ਚ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਇੱਥੇ ਇੱਥੇ ਸਾਨੂੰ ਸਾਡੇ ਕੈਂਡੀਡੇਟ ਜਿਹੜੇ ਕਿ
ਹੂੰ ਹੂੰ ਹੋਰ ਕੈਂਡੀਡੇਟ ਹੋ ਸਕਦੇ ਆ, ਕਿਉਂਕਿ ਇਹਦੇ ਵਿੱਚ ਏਰੀਆ ਵੀ ਛੋਟਾ ਹੁੰਦਾ, ਹਲਕਾ ਵੀ, ਤੇ ਉੱਥੇ ਫਿਰ ਜਿਹੜੀ ਉਹ ਕਮਿਊਨਿਟੀ ਹੈ ਦੀ ਜਿਹੜੀ ਵੋਟ ਆ ਉਹ ਵੀ ਮੈਟਰ ਕਰਦੀ ਹੈ ਨਾ।
ਛੋਟਾ, ਹਾਂਜੀ, ਮੈਟਰ ਕਰਦੀ ਹੈ ਜੀ। ਹਾਂਜੀ, ਅਤੇ ਬਾਕੀ ਟਹਿਣਾ ਸਾਹਿਬ ਜਦੋਂ ਕਹਿੰਦੇ ਹੁੰਦੇ ਨੇ ਕਿ ਵਿਸਤਾਰ ਦੇ ਵਿੱਚ ਪੂਰੇ ਹੰਡਰਡ ਪਰਸੈਂਟ ਕਾਊਂਟਿੰਗ ਹੋ ਗਈ, ਪੂਰੇ ਜਿਹੜੇ ਨਤੀਜੇ ਆ ਗਏ, ਪੂਰਾ ਨਿਤਾਰਾ ਹੋ ਗਿਆ, ਤੇ ਫਿਰ ਹਾਂ ਫਿਰ ਫਿਰ ਆਪਾਂ ਉਹਦੇ 'ਤੇ ਵੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ।
ਹੂੰ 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 ਜੋ ਪੂਰਾ ਨਤਾਰਾ ਹੋ ਗਿਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਹਾਂਜੀ,
ਮੈਨੂੰ ਲੱਗਦਾ ਕਿ ਹੁਣ ਆਪਾਂ ਇੰਨੀ ਕੁ ਗੱਲਬਾਤ ਦੇ ਨਾਲ ਆਪਣੀ ਗੱਲਬਾਤ ਸਮ ਅਪ ਕਰੀਏ ਜੀ, ਹੈ ਨਾ ਜੀ।
ਹਾਂ, ਬਿਲਕੁਲ ਬਿਲਕੁਲ, ਹਾਂਜੀ। ਸੋ ਬਹੁਤ ਧੰਨਵਾਦ ਤਰਨਦੀਪ। ਸੋ ਮੇਰੇ ਵੱਲੋਂ ਤੇ ਤਰਨਦੀਪ ਦਿਓਲ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਇੱਕ ਵਾਰ ਤੁਹਾਨੂੰ ਕੋਸ਼ਿਸ਼ ਕਰਾਂਗੇ ਸਾਡੀ ਖਾਸ ਤੌਰ ਤੇ ਔਜਨਾਮੇ ਦੇ ਵਿੱਚ ਉਹ ਉਹ ਤੱਕ ਹੋਰ ਜਿਹੜਾ ਨਿਖਰ ਕੇ ਜਿਹੜਾ ਦ੍ਰਿਸ਼ ਸਮਝ ਆ ਸਾਹਮਣੇ ਆ ਜਾਊਗਾ। ਸੋ ਸਾਰਿਆਂ ਹੀ ਦਰਸ਼ਕਾਂ ਦਾ ਅੱਜ ਸਾਰੀ ਦਿਹਾੜੀ ਤੁਸੀਂ ਸਾਡੇ ਨਾਲ ਜੁੜੇ ਰਹੇ ਹੋ। ਅਸੀਂ ਸਾਡੀ ਵੀ ਕੋਸ਼ਿਸ਼ ਰਹੀ ਕਿ ਅਸੀਂ ਤੁਹਾਨੂੰ ਪੋਸਟਾਂ ਦੇ ਜ਼ਰੀਏ, ਕੁਛ ਜਿਹੜੇ ਆ ਰੀਲਾਂ ਦੇ ਜ਼ਰੀਏ ਤੁਹਾਡੇ ਨਾਲ ਜਿਹੜੀ ਨਾਲ ਦੀ ਨਾਲ ਜਿਹੜੀ ਅਪਡੇਟ ਦਿੰਦੇ ਰਹੀਏ। ਸੋ ਦਿਓਲ ਸਾਹਿਬ ਲਈਏ ਇਜਾਜ਼ਤ।
ਮਿ ਮਿਹਰਬਾਨੀ ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਹਾਂਜੀ, ਸੋ ਮਿਹਰਬਾਨੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।